ਭਗਵੰਤ ਮਾਨ ਨੇ ਜੋ ਸਕੀਮ ਚਲਾਈ ਹੈ 10 ਲੱਖ ਵਾਲੀ, ਇਹ ਬਹੁਤ ਵਧੀਆ ਉਪਰਾਲਾ ਹੈ। ਇਹਦੇ ਵਿੱਚ ਕੋਈ ਵੀ ਬੰਦਾ ਗਰੀਬ ਹੋਵੇ, ਅਮੀਰ ਹੋਵੇ, ਇਹ ਆਪਣਾ ਇਲਾਜ ਕਰਵਾ ਸਕਦਾ ਹੈ।
ਔਰ ਸਾਰੇ ਪੰਜਾਬੀਆਂ ਨੂੰ, ਸਾਰੇ ਇਲਾਕਾ ਨਿਵਾਸੀਆਂ ਨੂੰ, ਲੋੜਵੰਦ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਸ ਸਕੀਮ ਦਾ ਵੱਧ ਤੋਂ ਵੱਧ ਫਾਇਦਾ ਲਵੋ ਤੇ ਸਾਰਾ ਪਰਿਵਾਰ ਆਪਣੇ ਕਾਰਡ ਬਣਾਓ, ਕਿਉਂਕਿ 10 ਲੱਖ ਦਾ ਕਾਰਡ ਜਿਹੜਾ ਹੈ ਇਹ ਫ੍ਰੀ ਬਣ ਰਿਹਾ ਹੈ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਵੱਲੋਂ ਔਰ ਸਿਹਤ ਮੰਤਰੀ ਵੱਲੋਂ, ਸਾਡੀ ਮੌਜੂਦਾ ਸਰਕਾਰ ਵੱਲੋਂ ਇਹ ਉਪਰਾਲਾ ਆ। ਇਹ 10 ਲੱਖ ਦਾ ਕਾਰਡ ਜ਼ਰੂਰ ਬਣਾਓ।
ਹਰ ਜਗ੍ਹਾ ਤੇ ਜਿਹੜੇ ਗਰੀਬ ਪਰਿਵਾਰ ਹੈ, ਉਹਨਾਂ ਨੂੰ ਅਸੀਂ ਦੇਖਦੇ ਹਾਂ ਕਿ ਆਪਣਾ ਇਲਾਜ ਕਰਾਉਣ ਤੋਂ ਅਸਮਰੱਥ ਹੁੰਦੇ ਸੀ, ਤੇ ਜਿਹੜੀ ਪੰਜਾਬ ਸਰਕਾਰ ਨੇ ਇਹ ਯੋਜਨਾ ਚਲਾਈ ਹੈ, ਜਿਹੜੇ 10 ਲੱਖ ਦੇ ਕਾਰਡ ਬਣਾਏ ਜਾ ਰਹੇ ਆ, ਮੈਂ ਸਮਝਦਾ ਵੀ ਇਹ ਬੜਾ ਵੱਡਾ ਜਿਹੜਾ ਵਾ ਇੱਕ ਗਰੀਬ ਪਰਿਵਾਰਾਂ ਨੂੰ, ਇੱਕ ਆਮ ਵਰਗ ਦੇ ਲੋਕਾਂ ਨੂੰ ਜਿਹੜਾ ਵਾ ਬੜਾ ਤਕੜਾ ਜਿਹੜਾ ਵਾ ਬੈਨੀਫਿਟ ਆ।
ਆਪਣੀ ਪੰਜਾਬ ਸਰਕਾਰ ਬਹੁਤ ਜ਼ਿਆਦਾ ਸਹੂਲਤ ਦੇ ਰਹੀ ਹੈ। ਇਸ ਸਹੂਲਤ ਤੋਂ ਕੋਈ ਵੀ ਵਾਂਝਾ ਨਾ ਰਵੇ।
ਬੜੇ ਸਮੂਥਲੀ ਤਰੀਕੇ ਨਾਲ ਇਹ ਕੰਮ ਕਰ ਰਹੇ ਨੇ, ਜੋ ਵਰਕਰਸ ਇਹਨਾਂ ਨੇ ਡਿਊਟੀਆਂ ਤੇ ਵੀ ਲਗਾਏ ਨੇ। ਬਹੁਤ ਬਹੁਤ ਮਾਨ ਸਰਕਾਰ ਦਾ ਧੰਨਵਾਦ ਕਰਦੀ ਹਾਂ ਤੇ ਇਸ ਚੀਜ਼ ਨੂੰ ਜਲਦੀ ਤੋਂ ਜਲਦੀ ਇੰਪਲੀਮੈਂਟ ਵੀ ਕੀਤਾ ਜਾਏ, ਤਾਂ ਜੋ ਆਮ ਜਿਹੜੇ ਬਜ਼ੁਰਗ ਨੇ ਜਾਂ ਮਹਿਲਾਵਾਂ, ਬਜ਼ੁਰਗ, ਬੱਚੇ ਜਾਂ ਮਿਡਲ ਕਲਾਸ ਫੈਮਿਲੀਜ਼ ਜਿਹੜੀਆਂ ਨੇ, ਉਹਨਾਂ ਨੂੰ ਇਹ ਹਰ ਚੀਜ਼ ਦਾ ਜਿਹੜਾ ਵਾ ਲਾਹਾ ਮਿਲਣਾ ਚਾਹੀਦਾ ਹੈ ਜੀ। ਧੰਨਵਾਦ।